ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਕਰਦੇ ਹਾਂ ਗੱਲਾਂ ਬਾਤਾਂ ਆਪਾਂ ਇੱਥੇ ਵੀ ਲਾਇਸੈਂਸ ਕਿਵੇਂ ਬਣਦਾ। ਇੱਥੇ ਲਾਇਸੈਂਸ ਬਣਾਉਣਾ ਬਹੁਤ ਜ਼ਿਆਦਾ ਸੌਖਾ, ਪੰਜਾਬ ਨਾਲੋਂ ਕਾਫੀ ਸੌਖਾ। ਇਹਨਾਂ ਨੂੰ ਪਤਾ ਵੀ ਕਾਰ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਇੱਥੇ ਕਾਰ ਬਿਨਾਂ ਨਹੀਂ ਸਰਦਾ, ਤਾਂ ਇਹਨਾਂ ਨੇ ਲਾਇਸੈਂਸ ਬਣਾਉਣ ਦਾ ਵੀ ਜਿਹੜਾ ਹਿਸਾਬ ਕਿਤਾਬ ਬਹੁਤ ਸੌਖਾ ਰੱਖਿਆ ਹੋਇਆ। ਤੇ ਪਹਿਲਾ ਟੈਸਟ ਹੁੰਦਾ ਕੰਪਿਊਟਰ ਤੇ, ਚਾਲੀ ਸਵਾਲ ਹੁੰਦੇ ਆ ਤੇ ਉਹਦੇ ਤੁਸੀਂ ਤੀਹ ਦੇ ਸਹੀ ਜਵਾਬ ਦੇਣੇ ਹੁੰਦੇ ਆ। ਕੋਈ ਲਿਮਟ ਨਹੀਂ, ਇੱਕ ਦਿਨ ਚ ਇੱਕ ਵਾਰੀ ਟੈਸਟ ਦੇ ਸਕਦੇ ਹੋ, ਭਾਵੇਂ ਤੁਸੀਂ ਸੌ ਵਾਰੀ ਚ ਪਾਸ ਕਰ ਦੋ, ਕੋਈ ਦਿੱਕਤ ਨਹੀਂ। ਜੇ ਨਹੀਂ ਕੋਈ ਸਮਝ ਆਉਂਦੀ ਤਾਂ ਪੜ੍ਹਨ ਵਾਸਤੇ ਦੇ ਦਿੰਦੇ ਆ ਵੀ ਆਹ ਕਾਨੂੰਨ ਨੇ ਇੱਥੋਂ ਦੇ, ਪੜ੍ਹ ਕੇ ਤੁਸੀਂ ਉਹ ਟੈਸਟ ਪਾਸ ਕਰ ਸਕਦੇ ਹੋ। ਮੈਂ ਜਾਣੀ ਉਹ ਦੂਜੀ ਜਾਂ ਤੀ- ਤੀਜੀ ਵਾਰੀ ਚ ਮੈਂ ਉਹ ਤੀਜੀ ਵਾਰੀ ਚ ਟੈਸਟ ਪਾਸ ਕੀਤਾ ਸੀ। ਤੇ ਉਸ ਤੋਂ ਬਾਅਦ ਜਦੋਂ ਟੈਸਟ ਪਾਸ ਹੋ ਜਾਂਦਾ ਤਾਂ ਫਿਰ ਤੁਹਾਨੂੰ ਇੱਕ ਪਰਮਿਟ ਦੇ ਦਿੰਦੇ ਆ। ਆਪਾਂ ਉਹਨੂੰ ਲਰਨਿੰਗ ਲਾਇਸੈਂਸ ਕਹਿੰਦੇ ਆ, ਇੱਥੇ ਪਰਮਿਟ। ਤੇ ਫਿਰ ਤੁਹਾਡੇ ਨਾਲ ਡਰਾਈਵਰ ਹੋਣਾ ਚਾਹੀਦਾ, ਗੱਡੀ ਦਾ ਮਾਲਕ ਹੋਵੇ ਉਹ, ਮਾਲਕ ਹੋਣਾ ਵੀ ਜ਼ਰੂਰੀ ਆ, ਤੇ ਫਿਰ ਤੁਸੀਂ ਉਹਦੀ ਗੱਡੀ ਚਲਾ ਸਕਦੇ ਹੋ। ਇੱਕੀ ਸਾਲ ਤੋਂ ਉੱਪਰ ਡਰਾਈਵਰ ਬੈਠਾ ਹੋਵੇ ਤੁਹਾਡੇ ਨਾਲ ਤੇ ਗੱਡੀ ਦਾ ਮਾਲਕ ਹੋਵੇ ਉਹ, ਤੇ ਉਹ ਤੁਹਾਨੂੰ ਦੱਸੂਗਾ ਤੇ ਤੁਸੀਂ ਗੱਡੀ ਚਲਾ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਵੀ ਤੁਸੀਂ ਹੁਣ ਟੈਸਟ ਪਾਸ ਕਰ ਸਕਦੇ ਹੋ, ਗੱਡੀ ਚਲਾ ਕੇ ਉਹਨਾਂ ਨੂੰ ਦਿਖਾ ਸਕਦੇ ਹੋ, ਭਾਵੇਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ, ਤੇ ਵੈਸੇ ਇੱਕ ਸਾਲ ਵਾਸਤੇ ਹੁੰਦਾ ਪਰਮਿਟ। ਤੇ ਤੁਸੀਂ ਫਿਰ ਉੱਥੇ ਜਾਣਾ, ਉਹਨਾਂ ਨੂੰ ਤਰੀਕ ਲੈ ਲੈਣੀ ਉਹਨਾਂ ਤੋਂ, ਤਰੀਕ ਦੇ ਦੇਣਗੇ ਵੀ ਇੰਨੀ ਤਰੀਕ ਨੂੰ ਆਇਓ, ਤੁਹਾਡਾ ਟੈਸਟ ਹੋਊਗਾ, ਆਪਦੀ ਗੱਡੀ ਲੈ ਆਇਓ ਨਾਲ। ਤੇ ਗੱਡੀ ਲੈ ਕੇ ਤੁਸੀਂ ਉੱਥੇ ਜਾਣਾ ਤੇ ਤੁਸੀਂ ਫਿਰ ਜਿਹੜਾ ਟਾਈਮ ਦਿੱਤਾ ਉਹ ਟਾਈਮ ਤੇ ਅਫਸਰ ਆਊਗਾ, ਉਹ ਆ ਕੇ ਤੁਹਾਡੀ ਗੱਡੀ ਚੈੱਕ ਕਰੂਗਾ ਵੀ ਉਹਦੀਆਂ ਲਾਈਟਾਂ ਨੇ ਸਹੀ ਚੱਲਦੀਆਂ ਨੇ, ਹਾਰਨ ਵੱਜਦਾ, ਇੰਡੀਕੇਟਰ ਸਹੀ ਚੱਲਦੇ ਆ ਤੇ ਜਿਹੜੀ ਬ੍ਰੇਕ ਬੱਤੀ ਆ, ਉਹ ਸਾਰਾ ਕੁਝ ਦੇਖ ਕੇ ਫਿਰ ਤੁਹਾਡੇ ਨਾਲ ਬਹਿ ਜੂ ਗੱਡੀ ਤੇ, ਤੇ ਤੁਹਾਨੂੰ ਕਹੂਗਾ ਗੱਡੀ ਚਲਾਓ। ਜਿੱਧਰ ਨੂੰ ਉਹ ਕਹੂਗਾ ਉਧਰ ਨੂੰ ਤੁਸੀਂ ਗੱਡੀ ਲੈ ਕੇ ਜਾਣੀ ਆ। ਤੇ ਫਿਰ ਟੈਸਟ ਪਾਸ ਹੋ ਜੇ ਤਾਂ ਫਿਰ ਤੁਹਾਨੂੰ ਉਹ ਲਾਇਸੈਂਸ ਦੇ ਦਿੰਦੇ ਆ। ਟੈਸਟ ਪਾਸ ਕਰਨਾ ਸੌਖਾ, ਜਿਹੜਾ ਲਿਖਤੀ ਟੈਸਟ ਆ ਥੋੜਾ ਜਿਹਾ ਉਹ ਔਖਾ ਕੰਪਿਊਟਰ ਤੇ, ਪਰ ਜਦੋਂ ਉਹਦੇ ਬਾਰੇ ਆਪਾਂ ਪੜ੍ਹ ਲਈਏ ਫਿਰ ਕੋਈ ਔਖਾ ਨਹੀਂ ਹੈਗਾ। ਮੈਂ ਤੀਜੀ ਵਾਰੀ ਚ ਪਾਸ ਕੀਤਾ ਸੀ। ਪਹਿਲੀ ਵਾਰੀ ਮੈਂ ਕੁਝ ਪੜ੍ਹਿਆ ਨਹੀਂ ਸੀ ਉਹਦੇ ਬਾਰੇ, ਦੂਜੀ ਵਾਰੀ ਵੀ ਨਹੀਂ ਕੋਈ ਜ਼ਿਆਦਾ ਪੜ੍ਹਿਆ, ਤੀਜੀ ਵਾਰੀ ਉਹਨਾਂ ਨੇ ਮੈਨੂੰ ਪੜ੍ਹਨ ਵਾਸਤੇ ਇੱਕ ਪੇਜ ਦਿੱਤਾ ਵੀ ਇਹਦੇ ਤੁਸੀਂ ਆਨਲਾਈਨ ਵੈਬਸਾਈਟ ਤੇ ਜਾਓ ਤੇ ਉੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਸਾਰੇ ਕਾਨੂੰਨ। ਤੇ ਇਸ ਤਰ੍ਹਾਂ ਲਾਇਸੈਂਸ ਬਣਦਾ। ਪੰਜਾਬ ਨਾਲੋਂ ਸੌਖਾ। ਪੰਜਾਬ 'ਚ ਜਿਵੇਂ ਆਪਾਂ ਨੂੰ ਟਰੈਕ ਬਣਾਏ ਹੋਏ ਨੇ, ਉਹਨਾਂ ਤੇ ਗੱਡੀਆਂ ਚਲਾਉਣੀਆਂ ਪੈਂਦੀਆਂ ਜਾਂ ਹੋਰ, ਪਰ ਉਹ ਮੇਰੇ ਹਿਸਾਬ ਨਾਲ ਨਹੀਂ ਉਹਦੀ ਕੋਈ ਲੋੜ ਹੈਗੀ, ਇੱਥੇ ਸੌਖਾ, ਕਿਉਂਕਿ ਇਹਨਾਂ ਨੂੰ ਪਤਾ ਲਾਇਸੈਂਸ ਬਹੁਤ ਜ਼ਰੂਰੀ ਆ। ਤੇ ਜਦੋਂ ਤੁਸੀਂ ਕਿਸੇ ਬਗਾਨੇ ਦੀ ਗੱਡੀ ਤੁਸੀਂ ਇੱਥੇ ਨਹੀਂ ਚਲਾ ਸਕਦੇ, ਭਾਵੇਂ ਤੁਸੀਂ ਪਰਿਵਾਰ ਦਾ ਤੁਹਾਡਾ ਮੈਂਬਰ ਆ, ਉਹਦੀ ਗੱਡੀ ਵੀ ਤੁਸੀਂ ਇਕੱਲੇ ਨਹੀਂ ਲਿਜਾ ਸਕਦੇ। ਹਾਂ, ਜੇ ਤੁਸੀਂ ਉਹਦੀ ਗੱਡੀ ਚਲਾਉਣੀ ਆ, ਇਕੱਲਿਆਂ ਨੇ ਕਿਤੇ ਲੈ ਕੇ ਜਾਣੀ ਆ, ਜਾਂ ਤਾਂ ਉਹ ਤੁਹਾਡੇ ਨਾਲ ਬੈਠਾ ਹੋਵੇ ਫਿਰ ਤਾਂ ਤੁਸੀਂ ਗੱਡੀ ਚਲਾ ਸਕਦੇ ਹੋ। ਜੇ ਤੁਸੀਂ ਇਕੱਲਿਆਂ ਨੇ ਲੈ ਕੇ ਜਾਣੀ ਆ ਤਾਂ ਉਹਦਾ ਜਿਹੜਾ ਇੰਸ਼ੋਰੈਂਸ ਕਰਾਇਆ ਹੋਇਆ ਕਾਰ ਦਾ, ਉਹਦੇ ਵਿੱਚ ਤੁਹਾਡਾ ਨਾਂ ਐਡ ਹੋਣਾ ਚਾਹੀਦਾ। ਜੇ ਉਹਦੇ ਵਿੱਚ ਤੁਹਾਡਾ ਨਾਂ ਐਡ ਹੋਊਗਾ ਤਾਂ ਤੁਸੀਂ ਗੱਡੀ ਇਕੱਲੇ ਵੀ ਲਿਜਾ ਸਕਦੇ ਹੋ ਤੇ ਫਿਰ ਇੰਸ਼ੋਰੈਂਸ ਤੁਹਾਡੀ ਸਾਰੀ ਕਵਰੇਜ ਕਰੂਗਾ, ਕੋਈ ਸੱਟ ਪੇਟ, ਕੋਈ ਹੋਰ ਗੱਲਬਾਤ। ਪਰ ਉਹ ਇੰਸ਼ੋਰੈਂਸ ਦੇ ਵਿੱਚ ਨਾਂ ਐਡ ਕਰਾਉਣ ਵਾਸਤੇ ਐਕਸਟਰਾ ਪੇ ਕਰਨੇ ਪੈਂਦੇ ਆ ਤੇ ਉਹ ਪੇ ਕਰਕੇ ਤੁਸੀਂ ਆਪਦਾ ਨਾਂ ਐਡ ਕਰਾ ਸਕਦੇ ਹੋ। ਸੋ ਇਹ ਹਿਸਾਬ ਕਿਤਾਬ ਹੈ ਇੱਥੋਂ ਦਾ। ਤੇ ਜਿਹੜਾ ਰੋਡ ਦਾ ਕਾਨੂੰਨ ਆ ਉਹ ਪੂਰਾ ਵਧੀਆ, ਸੜਕਾਂ ਪੂਰੀਆਂ ਵਧੀਆ ਨੇ, ਕਿਤੇ ਵੀ ਟੂਲ ਪਲਾਜ਼ਾ ਨਹੀਂ ਹੈਗਾ। ਮੈਂ ਹਜੇ ਤੱਕ ਕਿਤੇ ਟੂਲ ਪਲਾਜ਼ਾ ਨਹੀਂ ਦੇਖਿਆ। ਸੌ ਸੌ ਮੀਲ, ਡੇਢ ਡੇਢ ਸੌ ਮੀਲ ਨੇੜੇ ਤੇੜੇ ਦੇ ਸ਼ਹਿਰਾਂ 'ਚ ਅਸੀਂ ਗਏ ਆ, ਪਰ ਕਿਤੇ ਟੂਲ ਪਲਾਜ਼ਾ ਨਹੀਂ ਦੇਖਿਆ ਤੇ ਕਿਤੇ ਜਾਮ ਲੱਗਿਆ ਨਹੀਂ ਦੇਖਿਆ ਕਿਤੇ ਵੀ। ਤੇ ਹੁਣ ਤੱਕ ਢਾਈ ਮਹੀਨੇ ਹੋ ਗਏ ਮੈਨੂੰ ਗੱਡੀਆਂ 'ਚ ਇੱਥੇ ਘੁੰਮਦਿਆਂ ਨੂੰ, ਆਪ ਵੀ ਚਲਾਉਂਦਿਆਂ ਨੂੰ, ਮੈਂ ਹਾਰਨ ਨਹੀਂ ਵਜਾਇਆ ਹਜੇ ਤੱਕ ਤੇ ਨਾ ਹੀ ਮੈਂ ਕਿਤੇ ਹਾਰਨ ਸੁਣਿਆ। ਵੈਸੇ ਊਂ ਗੋਰੇ ਸ਼ੌਂਕੀਆ ਹਾਰਨ ਵਜਾ ਆਉਂਦੇ ਨੇ ਇੱਕ ਦੂਜੇ ਨੂੰ, ਉਹ ਨਹੀਂ ਕਦੇ ਕੋਈ ਦੇਖਿਆ ਵੀ ਹਾਰਨ ਵਜਾ ਕੇ ਕਿਸੇ ਨੇ ਸਾਈਡ ਲਈ ਹੋਊ ਜਾਂ ਨਾ। ਸਪੀਡ ਲਿਮਟ ਬੰਨੀ ਹੋਈ ਆ, ਜੇ ਹੌਲੀ ਚਲਾਉਂਦੇ ਹੋ ਲਿਮਟ ਤੋਂ ਜ਼ਿਆਦਾ ਤੁਸੀਂ ਪੰਜ ਸੱਤ ਮੀਲ ਇੱਧਰ ਉੱਧਰ ਹੋ ਸਕਦਾ, ਪਰ ਜੇ ਜ਼ਿਆਦਾ ਹੌਲੀ ਚਲਾਉਂਦੇ ਹੋ ਤਾਂ ਤੁਹਾਡੇ ਕਰਕੇ ਜੇ ਕੋਈ ਐਕਸੀਡੈਂਟ ਹੁੰਦਾ, ਜਦੋਂ ਕੋਈ ਤੁਹਾਡੇ ਕੋਲ ਦੀ ਲੰਘੂਗਾ ਤਾਂ ਐਕਸੀਡੈਂਟ ਹੋਣ ਦਾ ਖਤਰਾ ਵੱਧ ਜਾਂਦਾ, ਤਾਂ ਉਹਦੇ ਵੀ ਤੁਸੀਂ ਜ਼ਿੰਮੇਦਾਰ ਹੋਵੋਗੇ। ਜੇ ਤੁਸੀਂ ਬਾਹਲਾ ਤੇਜ਼ ਚਲਾਉਂਦੇ ਹੋ ਤਾਂ ਵੀ ਜ਼ਿੰਮੇਦਾਰੀ ਆ। ਸੋ ਇਹੋ ਜਿਹੇ ਕਾਨੂੰਨ ਨੇ। ਵੀਹ ਵੀਹ ਪੱਚੀ ਪੱਚੀ ਸਾਲ ਪੁਰਾਣੀਆਂ ਗੱਡੀਆਂ ਕੋਈ ਝਰੀਟ ਨਹੀਂ ਵੱਜੀ ਹੁੰਦੀ। ਤੇ ਚਲੋ ਵੈਸੇ ਏਜ ਦੇ ਹਿਸਾਬ ਨਾਲ ਗੱਡੀ ਹੁੰਦੀ ਆ, ਫਰਕ ਪੈ ਜਾਂਦਾ ਪੁਰਾਣੀ ਗੱਡੀ ਨਵੀਂ ਗੱਡੀ ਦਾ, ਪਰ ਉਹ ਨਹੀਂ ਕੋਈ ਹੈਗਾ ਵੀ ਝਰੀਟ ਨਹੀਂ ਵੱਜੀ ਹੁੰਦੀ। ਜੇ ਕੋਈ ਐਕਸੀਡੈਂਟ ਹੁੰਦਾ ਵੀ ਹੈ ਕਿਤੇ ਤਾਂ ਲਗਭਗ ਉਹ ਵੱਡਾ ਹੀ ਹੁੰਦਾ, ਕਿਉਂ ਸਪੀਡ ਜ਼ਿਆਦੇ ਆ ਤੇ ਜ਼ਿਆਦਾ ਸਪੀਡ ਕਰਕੇ ਜੇ ਐਕਸੀਡੈਂਟ ਹੁੰਦਾ ਤਾਂ ਬਚਣ ਦੇ ਚਾਂਸ ਵੀ ਘੱਟ ਹੁੰਦੇ ਆ ਤੇ ਗੱਡੀ ਦਾ ਵੀ ਕੁਝ ਨਹੀਂ ਬਚਦਾ ਹੈਗਾ। ਵੈਸੇ ਜਾਣੀ ਕੋਈ ਝਰੀਟ ਨਹੀਂ ਵੱਜੀ ਹੁੰਦੀ, ਕਿਉਂ ਕਿਤੇ ਜਾਮ ਨਹੀਂ ਲੱਗਿਆ ਵਾ, ਰੋਡ ਬਹੁਤ ਖੁੱਲੇ ਨੇ ਤੇ ਕਿਤੇ ਡਿਵਾਈਡਰ ਵੀ ਨਹੀਂ ਹੈਗੇ, ਬਹੁਤ ਘੱਟ ਡਿਵਾਈਡਰ ਨੇ। ਜਿਹੜੇ ਨੈਸ਼ਨਲ ਹਾਈਵੇ ਨੇ ਵੱਡੇ ਰੋਡ, ਉੱਥੇ ਹੋ ਸਕਦਾ ਕਿਤੇ ਡਿਵਾਈਡਰ ਹੋਣ, ਨਹੀਂ ਡਿਵਾਈਡਰ ਨਹੀਂ ਹੈਗੇ। ਵੈਸੇ ਹੀ ਰੋਡ ਖੁੱਲੇ ਨੇ ਐਨ ਪੂਰੇ ਵਧੀਆ, ਐਨ ਦੋ ਵੱਡੇ ਟਰੱਕ ਜਾਂ ਕਹਿ ਦਈਏ ਹਲ ਪਾਏ ਹੋਏ ਜਿਹੜੇ ਟਰੈਕਟਰ ਇੱਥੇ ਆਮ ਹੀ ਖੇਤਾਂ 'ਚ ਫਿਰਦੇ ਨੇ, ਉਹ ਵੀ ਐਂ ਲੰਘ ਜਾਂਦੇ ਨੇ ਵਧੀਆ, ਤੇ ਪੂਰੇ ਵਧੀਆ ਰੋਡ ਨੇ, ਖੁੱਲੀ ਗੱਲਬਾਤ ਆ। ਸੋ ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਨੇ ਆ, ਸੋ ਗੱਲਾਂ ਬਾਤਾਂ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।